ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਤ ਰਾਮ ਹੈ ਏਕੋ। ਸ੍ਰੀ ਮਾਨ ਇੱਕ ਸੌ ਗਿਆਰਾਂ ਸੰਤ ਬਾਬਾ ਕਿਰਪਾਲ ਸਿੰਘ ਜੀ ਮਹਾਰਾਜ ਛੰਨਾ ਵਾਲੇ। ਸੰਤ ਮਹਾਰਾਜ ਦੇ ਸਤਿਕਾਰਯੋਗ ਮਾਤਾ ਜੀ ਔਰ ਪਿਤਾ ਜੀ ਕੋਸੀ ਕਲਾਂ ਵਿਖੇ ਤਿੰਨ ਸਾਲ ਦੇ ਕਰੀਬ ਸੇਵਾ ਕਰਦੇ ਹਨ। ਸੰਤ ਮਹਾਰਾਜ ਦੇ ਭਜਨ ਦਾ ਪ੍ਰਤਾਪ ਵੇਖ ਕੇ ਦੁਨੀਆ ਸੋਭਾ ਕਰਨ ਲੱਗੀ, ਕਿਉਂ ਜਦੋਂ ਕੋਈ ਅਕਾਲ ਪੁਰਖ ਦੀ ਸੋਭਾ ਕਰਦਾ ਹੈ ਤਾਂ ਦੁਨੀਆ ਉਹਨਾਂ ਦੀ ਸੋਭਾ ਕਰਦੀ ਹੈ। ਸਾਧ ਸੰਗਤ ਜੀ, ਸੰਤ ਬਾਬਾ ਸਾਹਮ ਸਿੰਘ ਜੀ ਇੰਨਾ ਸਿਮਰਨ ਕਰਦੇ ਵੀ ਬਹੁਤ ਘੱਟ ਬੋਲ ਲਿਆ ਕਰਦੇ ਸੀ ਸੰਤ ਮਹਾਰਾਜ। ਜੇ ਦੋ ਵਾਰੀ ਬੁਲਾਉਣਾ ਤਾਂ ਤੀਜੀ ਵਾਰੀ ਹੰਗਾਰਾ ਭਰਨਾ। ਭਗਤਾਂ ਕੀ ਚਾਲ ਨਿਰਾਲੀ, ਚਾਲਾਂ ਨਿਰਾਲੀ ਭਗਤਾਂ ਕੇਰੀ, ਬਿਖਮ ਮਾਰਗ ਚੱਲਣਾ। ਲਬ ਲੋਭ ਅਹੰਕਾਰ ਤਜ ਤ੍ਰਿਸ਼ਨਾ, ਬਹੁਤ ਨਹੀਂ ਬੋਲਣਾ। ਗੁਰਮੁਖਾਂ ਦਾ ਸੁਭਾਅ ਹੁੰਦਾ, ਜਦੋਂ ਵੀ ਗੱਲ ਕਰਨੀ ਉਸ ਅਕਾਲ ਪੁਰਖ ਦੀ ਰਜ਼ਾ ਵਿੱਚ ਗੱਲ ਕਰਨੀ, ਉਸ ਦੇ ਭਾਣੇ ਵਿੱਚ ਚੱਲਣ ਦੀ ਗੱਲ ਕਰਨੀ, ਉਸ ਅਕਾਲ ਪੁਰਖ ਦੀ ਵਡਿਆਈ ਕਰਨੀ, ਦੁਨੀਆ ਦੀ ਪਰਵਾਹ ਨਾ ਕਰਨੀ। ਸੰਤ ਮਹਾਰਾਜ ਦੀ ਵਡਿਆਈ, ਸੰਤ ਬਾਬਾ ਸਾਹਮ ਸਿੰਘ ਜੀ ਦੀ ਵਡਿਆਈ ਕੋਸੀ ਕਲਾਂ ਦੇ ਘਰ ਘਰ ਦੇ ਵਿੱਚ, ਆਲੇ ਦੁਆਲੇ ਨਗਰਾਂ ਦੇ ਵਿੱਚ ਹੋਣ ਲੱਗੀ। ਜਿੱਥੇ ਅਕਾਲ ਪੁਰਖ ਨੂੰ ਮੰਨਣ ਵਾਲੇ ਸ਼ਰਧਾ ਵਾਲੇ ਵਿਅਕਤੀ ਪੈਦਾ ਹੁੰਦੇ ਨੇ, ਉੱਥੇ ਈਰਖਾਬਾਜ਼ ਨਿੰਦਕ ਵੀ ਪੈਦਾ ਹੋ ਜਾਂਦੇ ਨੇ। ਜਿਵੇਂ ਵਡਿਆਈ ਕਰਨ ਵਾਲੇ ਵਿਅਕਤੀ, ਸੰਗਤਾਂ, ਮਾਈਆਂ, ਬੀਬੀਆਂ, ਭੈਣਾਂ ਸੰਤ ਮਹਾਰਾਜ ਸੰਤ ਬਾਬਾ ਸਾਹਮ ਸਿੰਘ ਜੀ ਦੀ ਸੰਗਤ ਕਰਦੇ, ਨਾਮ ਬਾਣੀ ਨਾਲ ਬਹਿ ਕੇ ਸਿਮਰਨ ਕਰਦੇ, ਜੁੜਦੇ, ਉਹਨਾਂ ਦੇ ਬਚਨ ਪਾਲਦੇ। ਉਵੇਂ ਇੱਕ ਕੋਸੀ ਕਲਾਂ ਦਾ ਸੇਠ ਸੀ, ਸੰਤ ਮਹਾਰਾਜ ਨਾਲ ਬਹੁਤ ਜ਼ਿਆਦਾ ਈਰਖਾ ਕਰਦਾ ਸੀ, ਬਹੁਤ ਜ਼ਿਆਦਾ ਈਰਖਾ ਦਵੈਸ ਨਾਲ ਭਰਿਆ ਹੋਇਆ ਸੀ। ਜਦੋਂ ਕਿਸੇ ਦੀ ਮੱਤ ਪਛਾਣਨੀ ਹੋਵੇ ਉਦੋਂ ਇੱਕ ਗੱਲ ਤੋਂ ਪਛਾਣ ਆਉਂਦੀ ਹੈ ਵੀ ਜਿਹੜਾ ਬੰਦਾ ਹੰਕਾਰੀ ਹੋਵੇ ਉਹਦੀ ਮੱਤ ਛੋਟੀ ਹੁੰਦੀ ਹੈ। ਸੰਗਤ ਵਡਿਆਈ ਜਰ ਨਾ ਹੋਈ। ਸੰਤ ਬਾਬਾ ਸਾਮ ਸਿੰਘ ਜੀ ਸੰਗਤਾਂ ਵਿੱਚ ਬੈਠੇ ਆ। ਪਹਿਲਾਂ ਤਾਂ ਉਹ ਆਇਆ, ਆ ਕੇ ਖੜਾ ਰਿਹਾ। ਫਿਰ ਸੰਤ ਮਹਾਰਾਜ ਨੂੰ ਸੰਗਤਾਂ ਦੇ ਵਿੱਚ ਕਹਿਣ ਲੱਗਾ ਵੀ ਸੰਤ ਜੀ, ਤੁਸੀਂ ਫਕੀਰੀ ਵੀ ਕਰਦੇ ਹੋ, ਗ੍ਰਸਤ ਵੀ ਭੋਗਦੇ ਹੋ। ਸੰਤ ਮਹਾਰਾਜ ਸੰਤ ਬਾਬਾ ਸਾਮ ਸਿੰਘ ਜੀ ਉਹਦੀ ਭਾਵਨਾ ਦੇਖ ਕੇ ਚੁੱਪ ਰਹੇ। ਦੂਜੀ ਵਾਰ ਜਦੋਂ ਕਹਿਣ ਲੱਗਾ ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਵੱਲ ਉਂਗਲ ਕਰਕੇ, ਤਾਂ ਜਾਹੋ ਜਲਾਲ ਨਾਲ, ਸੂਰਬੀਰਤਾ ਨਾਲ ਸੰਤ ਬਾਬਾ ਸਾਮ ਸਿੰਘ ਜੀ ਨੇ ਉਸ ਦੀ ਗਰਦਨ ਤੋਂ ਫੜ ਕੇ ਨੀਵਾਂ ਕਰਕੇ ਉਹਦੀ ਪਿੱਠ ਤੇ ਜੋ ਗੜਵਾ ਸੀ ਜਲ ਨਾਲ ਭਰਿਆ ਹੋਇਆ, ਉਹ ਗੜਵਾ ਮਾਰਿਆ। ਬੜਾ ਤੜਫਦਾ ਰਿਹਾ, ਬੋਲ ਕਬੋਲ ਬੋਲਦਾ ਰਿਹਾ। ਜਾ ਕੇ ਕੋਤਵਾਲੀ ਦੇ ਪਾਸ ਜਾ ਕੇ ਸ਼ਿਕਾਇਤ ਕਰ ਦਿੱਤੀ। ਜਦੋਂ ਕੋਤਵਾਲੀ ਪਾਸ ਸ਼ਿਕਾਇਤ ਕੀਤੀ, ਉਹ ਕੋਤਵਾਲੀ ਆਪਣੇ ਸਿਪਾਹੀ ਲੈ ਕੇ ਝੱਟ ਹੀ ਸੰਤ ਮਹਾਰਾਜ ਸੰਤ ਬਾਬਾ ਸਾਮ ਸਿੰਘ ਜੀ ਕੋਲ ਆ ਗਿਆ। ਸੰਤ ਮਹਾਰਾਜ ਬੈਠੇ ਨਾਮ ਜਪਦੇ ਆ। ਸਾਧੂ ਬੇਪਰਵਾਹ ਹੁੰਦੇ ਆ, ਸੰਤ ਬੇਪਰਵਾਹ ਹੁੰਦੇ ਆ। ਜਿਸ ਵੇਲੇ ਸਿਪਾਹੀ ਲੈ ਕੇ ਆਇਆ, ਥਾਣੇਵਾਲ ਥਾਣੇਦਾਰ ਨੇ ਵੇਖਿਆ ਚੌਂਕੜਾ ਵੱਜਿਆ ਹੋਇਆ, ਜਾਹੋ ਜਲਾਲ ਨਾਲ ਭਰੇ, ਸੂਰਬੀਰਤਾ ਨਾਲ ਭਰੇ, ਚਿਹਰਾ ਦਗਮਗ ਦਗਮਗ ਕਰੇ, ਨਾਮ ਸਿਮਰਨ ਦੀਆਂ ਦਾਤਾਂ ਨਾਲ ਜੁੜੇ ਹੋਏ ਸੰਤ ਬਾਬਾ ਸਾਮ ਸਿੰਘ ਜੀ ਨੂੰ ਜਦੋਂ ਬੈਠਿਆਂ ਵੇਖਿਆ ਤਾਂ ਥਾਣੇਦਾਰ ਨੇ, ਕੋਤਵਾਲੀ ਨੇ ਨੀਵੀਂ ਪਾ ਲਈ। ਨਾਮ ਦੀ ਤਾਕਤ ਇੰਨੀ ਵੱਡੀ ਤਾਕਤ ਹੈ ਵੀ ਜਿਵੇਂ ਕੌਡੇ ਰਾਖਸ਼ ਦਾ ਤਪਦਾ ਕੜਾਹਾ ਠੰਡਾ ਹੋ ਗਿਆ, ਉਹ ਨਾਮ ਦੀ ਤਾਕਤ ਨੇ ਹੀ ਠੰਡਾ ਕੀਤਾ। ਬਲੀ ਕੰਧਾਰੀ ਨੇ ਪੱਥਰ ਰੋੜਿਆ ਗੁਰੂ ਨਾਨਕ ਸਾਹਿਬ ਦੇ ਉੱਪਰ। ਨਾਮ ਦੀ ਤਾਕਤ ਨੇ ਬਲੀ ਕੰਧਾਰੀ ਦਾ ਵੀ ਹੰਕਾਰ ਤੋੜਿਆ। ਨਾਮ ਦੀ ਤਾਕਤ ਵੱਡੇ ਤੋਂ ਵੱਡੇ ਹੰਕਾਰੀ ਨੂੰ ਤੋੜ ਕੇ ਰੱਖ ਦਿੰਦੀ ਹੈ। ਉਸ ਕੋਤਵਾਲੀ ਨੇ ਸੋਚਿਆ ਵੀ ਭਜਨੀਕ ਮਹਾਂਪੁਰਖ ਹਨ, ਬੇਨਤੀ ਕੀਤੀ, ਬਾਬਾ ਜੀ ਇਹ ਕੀ ਭਾਣਾ ਵਰਤ ਵਰਤ ਗਿਆ?
ਸੰਤ ਬਾਬਾ ਸਾਮ ਸਿੰਘ ਜੀ ਨੇ ਨੇਤਰ ਖੋਲ੍ਹੇ, ਕਹਿੰਦੇ ਭਾਈ ਇਸ ਸੇਠ ਨੇ ਹੰਕਾਰ ਨਾਲ ਭਰੇ ਹੋਏ ਨੇ ਸਾਡੇ ਵੱਡਿਆਂ ਵੱਲ ਉਂਗਲ ਕੀਤੀ, ਇਹਨੂੰ ਇਹਦੀ ਭਾਵਨਾ ਦਾ ਫਲ ਦਿੱਤਾ। ਇੰਨੀ ਗੱਲ ਸੁਣੀ ਤਾਂ ਕੋਤਵਾਲੀ ਕਹਿਣ ਲੱਗਾ, ਬਾਬਾ ਜੀ ਵੀ ਇਹ ਗੁਰੂ ਘਰ ਦੇ ਵਿੱਚ ਤੁਸੀਂ ਸੇਵਾ ਕਰਦੇ ਹੋ, ਵੀ ਇਸ ਘਟਨਾ ਨਾਲ ਸੰਗਤ ਵਿੱਚ ਕਿਤੇ ਰੋਸ ਨਾ ਪੈਦਾ ਹੋ ਜਾਵੇ, ਵੀ ਬੇਨਤੀ ਕਰਦੇ ਹਾਂ ਵੀ ਆਪ ਜੀ ਕਿਤੇ ਹੋਰ ਆਪਣੇ ਆਸਣ ਲਗਾ ਲਓ, ਨਾਲੇ ਇਸ ਸੇਠ ਦਾ ਗੁੱਸਾ ਠੰਡਾ ਹੋ ਜਾਏਗਾ। ਸੰਤ ਬਾਬਾ ਸਾਮ ਸਿੰਘ ਜੀ ਕਹਿੰਦੇ ਕਹਿੰਦੇ ਥਾਣੇਦਾਰ ਜੀ ਵੀ ਦਸਵੇਂ ਪਾਤਸ਼ਾਹ ਦੀ ਕਿਰਪਾ ਹੈ ਵੀ ਹੁਣ ਨਾਮ ਦੀ ਤਾਕਤ ਨਾਲ ਇਹਦਾ ਗੁੱਸਾ ਹੀ ਠੰਡਾ ਕਰਕੇ ਜਾਵਾਂਗੇ। ਇੰਨੀ ਗੱਲ ਜਦੋਂ ਥਾਣੇਦਾਰ ਨੇ ਸੁਣੀ, ਥਾਣੇਦਾਰ ਤੇ ਸੇਠ ਆਪਣੇ ਘਰ ਨੂੰ ਆ ਗਏ। ਥਾਣੇਦਾਰ ਆਪਣੀ ਕੋਤਵਾਲੀ ਚਲਿਆ ਗਿਆ, ਸੇਠ ਆਪਣੇ ਘਰ ਨੂੰ। ਦੂਸਰੇ ਦਿਨ ਸੇਠ ਦਾ ਇੱਕੋ ਇੱਕ ਸੁਪੁੱਤਰ ਸੀ, ਉਹ ਹੈਜੇ ਦੀ ਬਿਮਾਰੀ ਕਾਰਨ ਸਵੇਰੇ ਹੀ ਮਰ ਗਿਆ। ਤੀਸਰੇ ਦਿਨ ਉਸ ਦੇ ਗਮ ਵਿੱਚ ਉਸ ਸੇਠ ਦੀ ਘਰਵਾਲੀ ਮਰ ਗਈ ਤੇ ਅਗਲੇ ਦਿਨ ਉਹ ਹੰਕਾਰੀ ਸੇਠ ਦਾ ਭਰਾ ਮਰ ਗਿਆ। ਬੜਾ ਪਛਤਾਵਾ ਹੋਇਆ। ਗੁਰਬਾਣੀ ਕਹਿੰਦੀ ਹੈ, ਸੰਤਾਂ ਨਾਲ ਵੈਰ ਕਮਾਵਦੇ, ਦੁਸ਼ਟਾਂ ਨਾਲ ਮੋਹ ਪਿਆਰ, ਅੱਗੇ ਪਿੱਛੇ ਸੁਖ ਨਹੀਂ, ਮਰ ਜੰਮੈ ਵਾਰੋ ਵਾਰ। ਮਹਾਂਪੁਰਖਾਂ ਦੇ ਸੰਗੀਆਂ ਨੂੰ, ਸੰਗਤ ਕਰਨ ਵਾਲਿਆਂ ਨੂੰ ਧਰਮਰਾਜ ਵੀ ਸਤਿਕਾਰ ਦਿੰਦਾ ਹੈ, ਜਮਦੂਤ ਵੀ ਸਤਿਕਾਰ ਦਿੰਦੇ ਹਨ। ਪਰ ਜੇ ਕੋਈ ਨਿੰਦਿਆ ਕਰੇ ਮਹਾਂਪੁਰਖਾਂ ਦੀ, ਸੰਤ ਹੋਵੇ ਪੂਰਾ, ਗੁਰਬਾਣੀ ਦਾ ਪ੍ਰਤਾਪ ਹਿਰਦੇ 'ਚ ਹੋਵੇ, ਨਾਮ ਦੀ ਦਾਤ ਪ੍ਰਾਪਤ ਕੀਤੀ ਹੋਵੇ, ਸਿਮਰਨ ਦਾ ਅਭਿਆਸੀ ਹੋਵੇ, ਨਿਮਰਤਾ ਦਾ ਪੁੰਜ ਹੋਵੇ। ਤਾਈਓ ਗੁਰਬਾਣੀ ਦੇ ਵਿੱਚ ਦਰਜ ਹੈ, ਜਾ ਕੋ ਹਰ ਰੰਗ ਲਾਗੋ ਇਸ ਜੁਗ ਮੈਂ ਸੋ ਕਹੀਅਤ ਹੈ ਸੂਰਾ। ਵੀ ਜਿਸ ਬੰਦੇ ਨੂੰ ਮਾਤ ਲੋਕ ਦੇ ਵਿੱਚ ਅਕਾਲ ਪੁਰਖ ਦਾ ਰੰਗ ਲੱਗ ਜਾਵੇ, ਉਹ ਸਭ ਤੋਂ ਵੱਡਾ ਸੂਰਮਾ ਹੁੰਦਾ ਹੈ। ਸੰਤ ਬਾਬਾ ਸਾਮ ਸਿੰਘ ਜੀ ਸੰਤ ਬਾਬਾ ਸਾਮ ਸਿੰਘ ਜੀ ਬੈਠੇ ਹੈ, ਉਹ ਸੇਠ ਪਛਤਾਵਾ ਕਰਦਾ ਹੈ। ਪਛਤਾਵਾ ਕਰਦਾ ਕਰਦਾ ਕੁਛ ਗੁਰਮੁਖਾਂ ਨੇ ਜਾ ਕੇ ਉਸ ਨੂੰ ਸਮਝਾਉਣਾ ਕੀਤਾ ਵੀ ਸੇਠ ਜੀ, ਰੱਬ ਦੇ ਪਿਆਰਿਆਂ ਨਾਲ ਕਦੇ ਮੱਥਾ ਨਹੀਂ ਲਾਈਦਾ, ਗੁਰਮੁਖਾਂ ਨਾਲ ਕਦੇ ਮੱਥਾ ਨਹੀਂ ਲਾਈਦਾ ਹੁੰਦਾ, ਉਹਨਾਂ ਤੋਂ ਲਾਹੇ ਪ੍ਰਾਪਤ ਕਰਕੇ ਆਪਣਾ ਜੀਵਨ ਸਫਲਾ ਕਰੀਦਾ। ਵੀ ਤੂੰ ਸੰਤ ਬਾਬਾ ਸਾਮ ਸਿੰਘ ਜੀ ਤੋਂ ਆਪਣੀ ਭੁੱਲ ਮੰਗ ਲੈ। ਇੰਨੀ ਗੱਲ ਕਹਿਣ ਦੀ ਦੇਰ ਸੀ, ਕਿਉਂਕਿ ਸੇਠ ਦਾ ਹੰਕਾਰ ਨਾਲ ਭਰਿਆ ਹੋਇਆ ਸੀ। ਸੇਠ ਦੇ ਹੰਕਾਰ ਨੇ ਸੇਠ ਦਾ ਸਾਰਾ ਘਰ ਖਾਲੀ ਕਰ ਦਿੱਤਾ। ਜਿਸ ਵੇਲੇ ਮੋਹਤਬਾਰ ਬੰਦਿਆਂ ਨੂੰ ਲੈ ਕੇ ਸੰਤ ਮਹਾਰਾਜ ਜੀ ਦੇ ਕੋਲ ਗਿਆ, ਅੰਦਰ ਦੇ ਜਾਂਦਿਆਂ ਦੇਖਦਿਆਂ ਹੀ ਸੰਤ ਬਾਬਾ ਸਾਮ ਸਿੰਘ ਜੀ ਦੇ ਪੈਰਾਂ ਵਿੱਚ ਡਿੱਗ ਪਿਆ, ਚਰਨਾਂ ਵਿੱਚ ਡਿੱਗ ਪਿਆ, ਫਰਿਆਦ ਕੀਤੀ। ਸੰਤ ਮਹਾਰਾਜ ਕਹਿੰਦੇ, ਭਾਈ ਦੱਦਾ ਦੋਸ ਨਾ ਦੇਉ ਕਿਸੈ, ਦੋਸ ਕਰਮਾ ਆਪਣਿਆ, ਜੋ ਮੈਂ ਕੀਆ ਸੋ ਮੈਂ ਪਾਇਆ, ਦੋਸ ਨਾ ਦੀਜੈ ਅਵਰ ਜਾਨਾ। ਕੋਈ ਕਿਸੇ ਨੂੰ ਮਾਰ ਨਹੀਂ ਸਕਦਾ। ਜਦੋਂ ਮਾਰਦਾ ਹੈ ਜੀਵ ਨੂੰ, ਆਪਣਾ ਹੀ ਕੀਤਾ ਮਾੜਾ ਕਰਮ ਮਾਰਦਾ ਹੈ। ਮਾੜਾ ਕਰਮ ਵੀ ਬਲੀ ਹੈ, ਚੰਗਾ ਕਰਮ ਵੀ ਬਲੀ ਹੈ। ਜਦੋਂ ਮਾੜਾ ਕੰਮ ਕਰਦੇ ਹਾਂ, ਉਹਦਾ ਜਿਹੜਾ ਫਲ ਹੈ ਜੀਵ ਨੂੰ ਸਜ਼ਾ ਦਿੰਦਾ ਹੈ। ਸਾਧ ਸੰਗਤ ਜੀ, ਦੂਸਰੇ ਦਿਨ ਸੰਤ ਬਾਬਾ ਸਾਮ ਸਿੰਘ ਜੀ ਨੇ ਬਚਨ ਕੀਤਾ ਸੀ ਜੇ ਭਾਈ ਇਹਨੂੰ ਠੰਡਾ ਕਰਕੇ ਹੀ ਜਾਵਾਂਗੇ। ਦੂਸਰੇ ਦਿਨ ਸੰਗਤ ਤੋਂ ਅੰਮ੍ਰਿਤ ਵੇਲੇ ਆਗਿਆ ਮੰਗੀ। ਸੰਗਤ ਨੇ ਬਹੁਤ ਤਰਲੇ ਕੀਤੇ, ਬਾਬਾ ਜੀ ਨਹੀਂ। ਸੇਠ ਨੇ ਵੀ ਬਹੁਤ ਤਰਲੇ ਕੀਤੇ, ਬਾਬਾ ਜੀ ਨਹੀਂ, ਵੀ ਆਪ ਜੀ ਨਾ ਜਾਓ, ਅਸੀਂ ਪਛਤਾਵਾ ਕਰਦੇ ਹਾਂ। ਪਰ ਸੰਤ ਬਾਬਾ ਸਾਮ ਸਿੰਘ ਜੀ ਕਹਿੰਦੇ ਵੀ ਜਿਹੜਾ ਬਚਨ ਹੈ, ਬਚਨ ਸੰਗਤ ਦੇ ਵਿੱਚ ਉਸ ਅਕਾਲ ਪੁਰਖ ਨਾਲ ਹੋਇਆ ਵੀ ਜਾਣਾ ਹੈ, ਤਾਂ ਅਗਲੇ ਸਥਾਨ ਤੇ ਕਿਤੇ ਸੇਵਾ ਕਰਾਂਗੇ, ਇਸ ਕਰਕੇ ਵੀ ਇੱਥੇ ਹੁਣ ਅਸੀਂ ਰਹਿਣਾ ਨਹੀਂ ਹੈ। ਸੰਤ ਬਾਬਾ ਸ਼ਾਮ ਸਿੰਘ ਜੀ ਨੇ ਕੋਸੀ ਕਲਾਂ ਤੋਂ ਸੰਤ ਬਾਬਾ ਕਿਰਪਾਲ ਸਿੰਘ ਜੀ, ਮਾਤਾ ਕਿਸ਼ਨ ਕੌਰ ਜੀ ਸਮੇਤ ਚਾਲੇ ਪਾਏ। ਧੰਨ ਧੰਨ ਸੰਤ ਬਾਬਾ ਸ਼ਾਮ ਸਿੰਘ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।